ਮੁੱਢ ਕਦੀਮ ਤੋਂ ਹੀ ਰੁੱਖ ਤੇ ਮਨੁੱਖ ਦਾ ਗਹਿਰਾ ਰਿਸ਼ਤਾ ਰਿਹਾ ਹੈ। ਰੁੱਖਾਂ ਬਿਨਾਂ ਮਨੁੱਖ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਕੁਦਰਤ ਨੇ ਮਨੁੱਖ ਦੀ ਸਾਜਣਾ ਹੀ ਰੁੱਖਾਂ ਦੇ ਹੇਠ, ਉਹਨਾਂ ਦੀ ਛਾਂ 'ਚ, ਉਹਨਾਂ ਦੀ ਗੋਦ 'ਚ ਹੀ ਕੀਤੀ ਹੈ। ਇਸੇ ਗੱਲ ਨੂੰ ਸਮਝਦੇ ਹੋਏ ਮਿਸ਼ਨ ਹਰਿਆਵਲ ਸੁਸ਼ਾਂਤ ਸਿਟੀ ਦੋ ਬਠਿੰਡਾ ਸ਼ਹਿਰ ਦੀ ਰਿਹਾਇਸ਼ੀ ਕਲੋਨੀ ਦੇ ਵਿੱਚ ਚਲਾਇਆ ਗਿਆ। ਇਸ ਮਿਸ਼ਨ ਹਰਿਆਵਲ ਦੇ ਤਹਿਤ ਲਗਭਗ ਗਿਆਰਾਂ ਸੌ ਬੂਟੇ ਲਾਉਣ ਦਾ ਟੀਚਾ ਮਿੱਥਿਆ ਗਿਆ, ਜਿਸ ਦੇ ਤਹਿਤ ਕਲੋਨੀ ਨਿਵਾਸੀਆਂ ਨੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਭਰਵੇਂ ਹੁੰਗਾਰੇ ਦੇ ਨਾਲ ਸ਼ੁਰੂ ਕੀਤਾ। ਮੁਹਿੰਮ ਦੀ ਜੇਕਰ ਗੱਲ ਕਰੀਏ ਤਾਂ ਇਸ ਮੁਹਿੰਮ ਦੇ ਅ, ਖੁਸ਼ੀ ਦੇ ਵਿੱਚ, ਮੁਹਿੰਮ ਦੀ ਸ਼ੁਰੂਆਤ ਦੀ ਖੁਸ਼ੀ ਦੇ ਵਿੱਚ ਗੁਲਗੁਲਿਆਂ ਦਾ ਲੰਗਰ ਵੀ ਵਿਸ਼ੇਸ਼ ਤੌਰ ਤੇ ਲਗਾਇਆ ਗਿਆ। ਕਲੋਨੀ ਨਿਵਾਸੀਆਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ, ਨਵੇਂ ਵਿਆਹੇ ਜੋੜਿਆਂ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ।
ਅੱਛਾ ਲੱਗ ਰਿਹਾ ਹੈ। ਵਨ ਮਹੋਤਸਵ ਮਨਾਇਆ ਜਾ ਰਿਹਾ ਹੈ ਸੁਸ਼ਾਂਤ ਸਿਟੀ ਟੂ ਵੱਲੋਂ।
ਜਿਹੜਾ ਮੋਤੀ ਵੀ ਲਾਈ ਜਾਂਦਾ ਸੀ ਕਿਹੜੇ ਬੂਟਾ
ਤੁਹਾਡੀ ਹਾਜ਼ਰੀ ਬਹੁਤ ਖੁਸ਼ੀ ਹੈ।
ਜਿਹੜਾ ਬੂਟੇ ਲਵਾ ਰਿਹਾ, ਬੜਾ ਇਹਦਾ ਧੰਨਵਾਦ ਕਰਦੇ ਆ। ਧੰਨ ਨਾਲ ਸੱਚੇ ਪਾਤਸ਼ਾਹ, ਉਦੋਂ ਕਲੋਨੀ ਦਾ ਧੰਨਵਾਦ ਕਰਦੇ ਆ। ਉਦੋਂ ਜਿਹੜਾ ਇੱਥੇ ਚੰਗੇ ਕੰਮ ਕਰਦਾ, ਉਦੋਂ ਬਾਅਦ ਨਿਰਮਲ ਸਿੰਘ ਪ੍ਰਧਾਨ ਆ ਸਾਡਾ, ਉਹਦਾ ਬੜਾ ਹੀ ਧੰਨਵਾਦ ਕਰਦੇ ਆ।
ਮੁਹਿੰਮ ਨੂੰ ਯਾਦਗਾਰੀ ਅਤੇ ਵਿਸ਼ੇਸ਼ ਬਣਾਉਣ ਲਈ ਖਾਸ ਤੌਰ ਤੇ ਸੀਨੀਅਰ ਸਿਟੀਜ਼ਨ ਬਜ਼ੁਰਗਾਂ ਵੱਲੋਂ ਪੌਦਾ ਰੋਪਣ ਕਰਕੇ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ 'ਚ ਨੱਬੇ ਸਾਲ ਤੱਕ ਦੇ ਬਜ਼ੁਰਗਾਂ ਨੇ ਵੀ ਸ਼ਿਰਕਤ ਕੀਤੀ। ਬੀਬੀਆਂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਅਤੇ ਆਖਿਆ ਕਿ
ਬਹੁਤ ਵਧੀਆ ਲੱਗ ਰਿਹਾ ਬੇਟੇ ਸਾਨੂੰ, ਤੇ ਇਹ ਕੰਮ ਮੁਹਿੰਮ ਚੱਲਦੀ ਰਹਿਣੀ ਚਾਹੀਦੀ ਹੈ। ਸਾਰਿਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਾਈਏ, ਸਾਡਾ ਵਾਤਾਵਰਨ ਸਾਫ਼ ਹੋਵੇ, ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਸਾਹ ਲੈਣ 'ਚ ਬਹੁਤ ਜ਼ਿਆਦਾ ਬਿਮਾਰੀਆਂ ਫੈਲਦੀਆਂ ਜਦੋਂ ਪ੍ਰਦੂਸ਼ਣ ਜ਼ਿਆਦਾ ਹੋ ਜਾਂਦਾ ਹੈ। ਇਸੇ ਕਰਕੇ ਅਸੀਂ ਸਾਡੀ ਤਾਂ ਕਲੋਨੀ 'ਚ ਬਹੁਤ ਸੋਹਣਾ ਰੁੱਖ ਲਾ ਕੇ ਇਹਨੂੰ ਹਰੀ ਭਰੀ ਕਰ ਰੱਖੀ ਹੈ ਜੀ, ਤੇ ਇਹਨਾਂ ਦੀ ਸੰਭਾਲ ਵੀ ਕਰਾਂਗੇ ਜੇ ਅਸੀਂ ਲਾਵਾਂਗੇ ਵੀ ਤੇ ਸੰਭਾਲ ਵੀ ਕਰ ਰਹੇ ਹਾਂ ਜੀ। ਇਹਦੇ ਨਾਲ ਸਾਡੇ ਬੱਚਿਆਂ ਨੂੰ ਵੀ ਸੁੱਖ ਰਹੂਗਾ, ਖੇਡਣਗੇ ਵੀ ਤੇ ਛਾਂ ਵੀ ਮਿਲੂਗੀ ਸਾਨੂੰ, ਫਲ ਵੀ ਮਿਲਣਗੇ, ਬਹੁਤ ਕੁਝ ਮਿਲੂ ਸਾਨੂੰ ਇਹਨਾਂ ਤੋਂ, ਪੇੜਾਂ ਤੋਂ, ਦਰਖਤਾਂ ਤੋਂ ਜੀ। ਧੰਨਵਾਦ।
ਹਾਂ ਬਿਲਕੁਲ, ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਵੀ ਆ ਕਿ ਸਾਨੂੰ ਉਹੀ ਚੀਜ਼ ਖਾਣੀ ਚਾਹੀਦੀ ਹੈ ਜਿਹੜੀ ਤੁਹਾਡੇ ਇਲਾਕੇ ਦੇ ਵਿੱਚ ਪੈਦਾ ਹੋਵੇ। ਜਿਹੋ ਜਿਹੇ ਵਾਤਾਵਰਨ ਦੇ ਵਿੱਚ ਤੁਸੀਂ ਪੈਦਾ ਹੋਏ ਹੋ, ਪਲੇ ਹੋ, ਉਦਾਂ ਦਾ ਹੀ ਸਾਰਾ ਵਾਤਾਵਰਨ ਤੁਹਾਨੂੰ ਚਾਹੀਦਾ ਜੇ ਤੁਸੀਂ ਵਧੀਆ ਖੁਸ਼ ਰਹਿਣਾ। ਇਸੇ ਤਰ੍ਹਾਂ ਹੀ ਜਿਹੜੇ ਦਰਖਤ ਨੇ ਮੇਨ, ਜਿਹੜੇ ਕਿ ਜਿਹੜਾ ਵੀ ਕੋਈ ਇਲਾਕਾ ਹੈ, ਮਤਲਬ ਜਿੱਥੇ ਔਰਨਾਮੈਂਟਲ ਹੁੰਦੇ ਆ, ਔਰਨਾਮੈਂਟਲ ਹੋ ਗਿਆ, ਪਰ ਜੋ ਪੰਜਾਬ ਦਾ ਇਲਾਕਾ ਹੈ ਜਿੱਥੇ ਇੱਥੋਂ ਦੇ ਰਵਾਇਤੀ ਰੁੱਖ ਨੇ, ਭਾਵੇਂ ਉਹ ਟਾਹਲੀ ਹੈ, ਨਿੰਮ ਹੈ, ਕਿੱਕਰ ਹੈ, ਬੇਰੀ ਹੈ, ਜਾਮਣਾ ਨੇ ਤੇ ਹੋਰ ਵੀ ਬੜੇ ਦਰਖਤ ਨੇ ਜਿਹੜੇ ਕਿ ਆਪਣੇ ਜਿਹੜੇ ਪੰਜਾਬ ਦੇ ਰਵਾਇਤੀ ਦਰਖਤ ਨੇ, ਉਹਨਾਂ ਦਰਖਤਾਂ ਨੂੰ ਜੇ ਆਪਾਂ ਲਾਈਏ, ਇੱਕ ਤਾਂ ਉਹ ਜਿਹੜਾ ਹੈ ਕੁਦਰਤੀ ਤੌਰ ਤੇ ਉਹਨਾਂ ਦੇ ਮੁਤਾਬਕ ਆਪਣਾ ਵਾਤਾਵਰਨ ਹੈ, ਉਹ ਜਲਦੀ ਜਿਹੜੇ ਆ ਵੱਡੇ ਹੋਣਗੇ ਤੇ ਉਹਨਾਂ ਦੀ ਇਸ ਇਲਾਕੇ ਨੂੰ, ਕਿਉਂਕਿ ਇੱਥੇ ਗਰਮੀ ਵੀ ਬੜੀ ਪੈਂਦੀ ਹੈ, ਉਸ ਕਰਕੇ ਵੱਡੇ ਦਰਖਤ ਜਿਹੜੇ ਹੈ ਕਿ ਸਾਨੂੰ ਛਾਂਦਾਰ ਦਰਖਤ ਹੋਣੇ ਬਹੁਤ ਜ਼ਰੂਰੀ ਨੇ। ਔਰ ਨਾਲ ਦੀ ਨਾਲ ਜਿੱਡੇ ਵੱਡੇ ਦਰਖਤ ਨੇ ਤਾਂ ਉਹਨਾਂ ਤੋਂ ਜਿਹੜੀ ਆਕਸੀਜਨ ਦਾ ਜਿਹੜਾ ਹੈ ਪੈਦਾ ਹੋਣਾ ਜਾਂ ਵਾਤਾਵਰਨ ਦਾ ਸ਼ੁੱਧੀ ਸ਼ੁੱਧੀ ਕਰਨਾ ਬਹੁਤ ਵਧੀਆ ਹੁੰਦਾ ਹੈ।
ਮੁੱਢਲੇ ਜਿਹੜੇ ਵੱਡੇ ਦਰਖਤ ਹੈ, ਜਿਨ੍ਹਾਂ ਨੂੰ ਕਿ ਆਪਾਂ ਪੂਜਦੇ ਵੀ ਸੀਗੇ, ਜਿਵੇਂ ਕਿ ਪਿੱਪਲ ਹੈ, ਬੋਹੜ ਨੇ, ਇਦਾਂ ਦੇ ਦਰਖਤ ਜਿਹੜੇ ਕਿ ਬਹੁਤ ਹੀ ਅੱਛੇ ਦਰਖਤ ਨੇ, ਉਹ ਵੀ ਸਾਨੂੰ ਪੰਜਾਬੀਆਂ ਨੂੰ ਜਿਹੜਾ ਹੈ ਉਹ ਆਪਾਂ ਜਿਸ ਤਰ੍ਹਾਂ ਕਿ ਵੈਸਟਰਨ ਕਲਚਰ ਅਪਣਾ ਰਹੇ ਹਾਂ ਹਰ ਪਾਸੇ, ਉਹਨੂੰ ਵੀ ਆਪਾਂ ਬਹੁਤ ਸਮਝਦੇ ਹਾਂ ਕਿ ਠੀਕ ਹੈ, ਸਾਰੇ ਗਲੋਬ ਨੂੰ ਜਾਣਨਾ ਜ਼ਰੂਰੀ ਹੈ, ਪਰ ਤੁਹਾਨੂੰ ਜੋ ਰਹਿਣਾ ਸਹਿਣਾ, ਖਾਣਾ ਪੀਣਾ ਆਪਣੇ ਇਲਾਕੇ ਮੁਤਾਬਕ ਜਾਂ ਆਪਣੇ ਮੁਤਾਬਕ ਖਾਣਾ ਚਾਹੀਦਾ। ਇਸ ਤਰ੍ਹਾਂ ਸਾਨੂੰ ਜਿਹੜੇ ਵੈਸਟਰਨ ਜਿਹੜੇ ਔਰਨਾਮੈਂਟਲ ਟਰੀ ਹੈ, ਕੁਝ ਮਾਤਰਾ ਦੇ ਵਿੱਚ ਮੰਨ ਲਿਆ ਕਿ ਬਹੁਤ ਜ਼ਰੂਰੀ ਹੈ, ਪਰ ਸਾਨੂੰ ਮੁੱਢਲੇ ਤੌਰ ਤੇ ਜਿਹੜੇ ਸਾਡੇ ਰਵਾਇਤੀ ਦਰਖਤ ਨੇ ਪੰਜਾਬ ਦੇ, ਉਹਨਾਂ ਵੱਲ ਜਾਣਾ ਚਾਹੀਦਾ, ਉਹਨਾਂ ਨੂੰ ਵੀ ਪ੍ਰਫੁੱਲਤ ਕਰਨਾ ਚਾਹੀਦਾ।
ਇਸ ਮੁਹਿੰਮ ਦੇ ਵਿੱਚ ਸਜਾਵਟੀ ਬੂਟਿਆਂ ਦੇ ਨਾਲ-ਨਾਲ ਜੋ ਰਵਾਇਤੀ ਦਰਖਤ ਨੇ ਪੰਜਾਬ ਦੇ ਇਸ ਖੇਤਰ ਦੇ, ਉਹ ਵਿਸ਼ੇਸ਼ ਤੌਰ ਤੇ ਲਗਾਏ ਗਏ। ਹਰ ਇੱਕ ਕਲੋਨੀ ਨਿਵਾਸੀ ਨੇ ਆਪਣੇ ਲਈ ਇੱਕ ਰੁੱਖ ਲਾਇਆ ਅਤੇ ਉਸ ਦੀ ਸਾਂਭ ਸੰਭਾਲ ਦਾ ਅਹਿਦ ਵੀ ਇਸ ਕਲੋਨੀ ਦੇ ਬਾਸ਼ਿੰਦਿਆਂ ਨੇ ਲਿਆ ਅਤੇ ਆਖਿਆ ਕਿ
ਹਰ ਵਾਰ ਦੀ ਤਰ੍ਹਾਂ ਅੱਜ ਸੁਸ਼ਾਂਤ ਸਿਟੀ ਦੀ ਮੈਨੇਜਮੈਂਟ ਤੇ ਕਮੇਟੀ ਤੇ ਸੁਸ਼ਾਂਤ ਸਿਟੀ ਨਿਵਾਸੀਆਂ ਨੇ ਬਹੁਤ ਵਧੀਆ ਉੱਦਮ ਕੀਤਾ। ਹਰਿਆਵਲ ਮਿਸ਼ਨ ਹਰਿਆਵਲ ਦੇ ਤਹਿਤ ਬੂਟੇ ਲਾਏ ਜਾ ਰਹੇ ਨੇ। ਪਹਿਲਾਂ ਵੀ ਬਹੁਤ ਜ਼ਿਆਦਾ ਵਾਤਾਵਰਨ ਪ੍ਰੇਮੀ ਸਾਡੀ ਸੁਸ਼ਾਂਤ ਸਿਟੀ 'ਚ ਹੈਗੇ ਆ, ਬੂਟੇ ਲਗਾਉਂਦੇ ਨੇ ਤੇ ਬੂਟਿਆਂ ਨੂੰ ਪਾਲਦੇ ਨੇ। ਇਹ ਨਹੀਂ ਕਿ ਬੂਟੇ ਲਾ ਕੇ ਭੁੱਲ ਜਾਂਦੇ ਨੇ। ਸਾਡਾ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪੌਦੇ ਲਗਾਓ, ਪੰਜਾਬ ਨੂੰ ਹਰਿਆ ਭਰਿਆ ਬਣਾਓ, ਵਾਤਾਵਰਨ ਨੂੰ ਸਵੱਛ ਬਣਾਓ ਜੀ। ਬਹੁਤ ਬਹੁਤ ਧੰਨਵਾਦ।
ਬੱਚਿਆਂ ਦਾ ਵਾਤਾਵਰਨ ਦੇ ਨਾਲ ਪਿਆਰ ਪਵੇ, ਉਸ ਦੇ ਲਈ ਬੱਚਿਆਂ ਨੂੰ ਖਾਸ ਤੌਰ ਤੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਕੀਤਾ ਗਿਆ। ਵੱਡਿਆਂ ਨੇ ਜਿੱਥੇ ਦਰਖਤ ਲਗਾਏ, ਉੱਥੇ ਛੋਟੇ-ਛੋਟੇ ਬੱਚਿਆਂ ਨੇ ਵੀ ਪਰਿਵਾਰ ਦੇ ਜੀਆਂ ਦੇ ਨਾਲ ਬੂਟੇ ਲਾ ਕੇ ਉਹਨਾਂ ਨੂੰ ਸਾਂਭਣ ਦਾ, ਉਹਨਾਂ ਦੀ ਸੰਭਾਲ ਕਰਨ ਦਾ ਅਹਿਦ ਲਿਆ। ਇਹਨਾਂ ਬੱਚਿਆਂ ਨੂੰ ਜਿੱਥੇ ਸਕੂਲਾਂ ਦੇ ਵਿੱਚ ਇਹ ਸਮਝਾਇਆ ਜਾਂਦਾ ਹੈ, ਉੱਥੇ ਜੇਕਰ ਪਰਿਵਾਰ ਵੀ ਇਹਨਾਂ ਦਾ ਇਸ ਕਿਸਮ ਦੇ ਨਾਲ ਸਾਥ ਦੇਵੇਗਾ ਤੇ ਬੱਚਿਆਂ ਨੂੰ ਵਾਕਈ ਚਣੰਗ ਚੇਟਕ ਲੱਗੂਗੀ। ਅਤੇ ਬੀਬੀਆਂ ਵੱਲੋਂ ਵਿਸ਼ੇਸ਼ ਤੌਰ ਤੇ ਗੁਲਗੁਲਿਆਂ ਦੇ ਲੰਗਰ ਦੇ ਵਿੱਚ ਸੇਵਾ ਨਿ- ਸੇਵਾ ਨਿਭਾਉਂਦਿਆਂ ਬੀਬੀਆਂ ਨੇ ਰੁੱਖ ਇਸ ਮਹੀਨੇ ਲਾਉਣ ਦੇ ਮਹੱਤਵ ਨੂੰ ਯਾਦ ਕਰਦਿਆਂ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਅਤੇ ਤੀਆਂ ਦੇ ਗੀਤ, ਹੋਰ ਰਵਾਇਤਾਂ ਨੂੰ ਖਾਸ ਤੌਰ ਤੇ ਯਾਦ ਕੀਤਾ। ਵਿਸ਼ੇਸ਼ ਤੌਰ ਤੇ ਚੱਲੇ ਲੰਗਰ ਦੇ ਵਿੱਚ ਉਹਨਾਂ ਨੇ ਆਪਣੀ ਸੇਵਾਵਾਂ ਨਿਭਾਈ ਅਤੇ ਆਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈਗੀ ਆਪਾਂ ਸਾਉਣ ਦੀ ਮਹੀਨੇ 'ਚ ਸ਼ਗਨ ਮਨਾਉਣੇ ਆ। ਸਾਉਣ ਦਾ ਮਹੀਨਾ ਵਧੀਆ ਹੁੰਦਾ ਜੀ, ਹਰਿਆਲੀ ਵਾਲਾ ਹੁੰਦਾ। ਬੂਟੇ ਵੀ ਲਾਉਣੇ ਆ, ਗੁਲਗੁਲੇ ਬਣਾਉਣੇ ਆ, ਮੱਠੀਆਂ ਬਣਾਉਣੇ ਆ। ਕੁੜੀਆਂ ਤੀਆਂ ਵੀ ਲਾਉਂਦੀਆਂ ਨੇ, ਪੇਕੀ ਵੀ ਆਉਂਦੀਆਂ, ਭਰਾ ਕੁੜੀਆਂ ਨੂੰ ਲੈਣ ਜਾਂਦੇ ਨੇ।
ਆਪਾਂ ਸੰਗਤ ਦਾ ਬਹੁਤ ਉਪਦੇਸ਼ ਨਾਲ ਇਕੱਠੀ ਕਰਦੇ ਹਾਂ, ਬਹੁਤ ਕਿਸੇ ਮੌਕੇ ਤੇ ਇਕੱਠੇ ਹੁੰਦੇ ਹਾਂ ਬੇਟਾ। ਵੀ ਕੋਈ ਗੁਲਗੁਲੇ ਪਕਾਉਂਦੇ ਆ, ਸਾਰੇ ਬੱਚੇ, ਵੱਡੇ ਛੋਟੇ, ਭਰਾ ਮੇਰੇ, ਪੁੱਤਰ ਮੇਰੇ, ਵੀਰ, ਨਿੱਕੇ ਨਿੱਕੇ ਪੋਤੇ, ਸਾਰੇ ਖਾਣਗੇ, ਬੱਚੇ ਖੁਸ਼ ਹੋਣਗੇ ਬੇਟਾ।
ਅੱਜ ਅਸੀਂ ਸੁਸ਼ਾਂਤ ਸਿਟੀ ਟੂ ਵੱਲੋਂ ਮਿਸ਼ਨ ਹਰਿਆਵਲ ਦਾ ਜੋ ਮੁਹਿੰਮ ਚਲਾਈ ਸੀਗੀ ਜੀ, ਤੇ ਉਸ ਦਾ ਬਹੁਤ ਵਧੀਆ, ਸਾਰੀ ਕਲੋਨੀ ਇਕੱਠੀ ਹੋਈ ਜੀ, ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਤੇ ਅਸੀਂ ਇਹਦਾ ਜਿਹੜਾ ਮਤਲਬ ਸ- ਸਾਨੂੰ ਸਹਿਯੋਗ ਸੁਸ਼ਾਂਤ ਸਿਟੀ ਦੇ ਜਿਹੜੇ ਮਿੱਤਰ ਗਰੁੱਪ ਨੇ ਤੇ ਇਨਕਲੇਵ, ਸੁਸ਼ਾਂਤ ਇਨਕਲੇਵ ਦੇ ਸੁਰੇਸ਼ ਜੀ ਤੇ ਸਾਰੇ ਕਲੋਨੀ ਵਾਸੀਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਰਿਆਂ ਨੇ ਬਹੁਤ ਵਧੀਆ ਇੱਥੇ ਗੁਲਗੁਲਿਆਂ ਦਾ ਲੰਗਰ, ਚਾਹ ਦਾ ਲੰਗਰ ਚੱਲਿਆ ਜੀ। ਤੇ ਬਾਕੀ ਛੇ ਸੌ ਦੇ ਕਰੀਬ ਬੂਟਾ ਐਤਕੀ ਅਸੀਂ ਹੁਣ ਲਿਆਂਦਾ ਹੋਇਆ ਜੀ, ਪੰਜ ਸੌ ਹੋਰ ਲਿਆਉਣਾ ਗਾ, ਜਿਹੜਾ ਗਿਆਰਾਂ ਸੌ ਬੂਟੇ ਦਾ ਅਸੀਂ ਟਾਰਗੇਟ ਰੱਖਿਆ ਹੋਇਆ ਜੀ ਵੀ ਐਤਕੀ ਲਾਉਣੇ ਗੇ। ਦੋ ਹਜ਼ਾਰ ਬੂਟਾ ਪਿਛਲੇ ਸਾਲ ਲਾਇਆ ਸੀ, ਇਹ 'ਚੋਂ ਤਕਰੀਬਨ ਸੱਤਰ ਪਰਸੈਂਟ ਬੂਟੇ ਸਾਡੀ ਕਲੋਨੀ ਨਿਵਾਸੀਆਂ ਨੇ ਆਪੋ ਆਪ ਦੀ ਮਿਹਨਤ ਕਰਕੇ ਸਾਰੇ ਜਿੱਥੇ ਜਿੱਥੇ ਉਹਦੀ ਚਲਾ ਚੁੱਕੇ ਆ ਜੀ। ਤੇ ਬਾਕੀ ਬਹੁਤ ਵਧੀਆ ਚੱਲ ਰਿਹਾ ਜੀ। ਅਸੀਂ ਧੰਨਵਾਦੀ ਆ ਆਪਣੇ ਐਫ ਐਮ ਰੇਡੀਓ ਦੇ, ਜਿਨ੍ਹਾਂ ਨੇ ਸਾਨੂੰ ਇਹ ਵਧੀਆ ਪ੍ਰਚਾਰ ਕੀਤਾ, ਰਜੌਰਾ ਸਾਹਿਬ ਦੇ, ਜੋ ਕਿ ਸਾਡੇ ਕਲੋਨੀ ਦੇ ਹੀ ਵਸਨੀਕ ਨੇਗੇ, ਬਹੁਤ ਵਧੀਆ ਸਾਨੂੰ ਸੇਧ ਦਿੰਦੇ ਰਹਿੰਦੇ ਆ ਜੀ ਇੱਥੇ।
ਮਿਸ਼ਨ ਹਰਿਆਵਲ ਸੁਸ਼ਾਂਤ ਸਿਟੀ ਟੂ ਜਿਹੜੀ ਅਸੀਂ ਇਹ ਲਹਿਰ ਚਲਾਈ ਹੈ ਪਿਛਲੇ ਤਿੰਨ ਸਾਲ ਤੋਂ, ਇਹਦੇ ਅਧੀਨ ਅਸੀਂ ਲਗਾਤਾਰ ਇਹ ਪੌਦੇ ਲਗਾਉਣ ਦਾ ਕੰਮ ਕਰ ਰਹੇ ਹਾਂ। ਸਾਰੀ ਸੁਸਾਇਟੀ, ਸਾਰੇ ਕਲੋਨੀ ਵਾਸੀ ਮਿਲ ਕੇ ਇੱਕ ਥਾਂ ਤੇ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ, ਬੜੇ ਹੀ ਇੱਕ ਬੰਪਰ ਰੂਪ ਦੇ ਵਿੱਚ ਅਸੀਂ ਇੱਕੇ ਦਿਨ ਦੇ ਵਿੱਚ ਲਗਭਗ ਛੇ ਸੌ ਪੌਦੇ ਲਾਉਣ ਦਾ ਸਾਡਾ ਅੱਜ ਟੀਚਾ ਹੈ। ਤੇ ਨਾਲ ਹੀ ਸਾਡੀ ਸੰਸਕ੍ਰਿਤੀ ਦਾ ਪ੍ਰਤੀਕ ਸਾਉਣ ਦੇ ਮਹੀਨੇ ਦੇ ਵਿੱਚ ਸਾਰੀਆਂ ਹੀ ਸੰਗਤਾਂ ਨੂੰ ਅਸੀਂ ਇੱਥੇ ਅੱਜ ਗੁਲਗੁਲਿਆਂ ਦਾ ਲੰਗਰ ਲਗਾਇਆ ਹੋਇਆ ਹੈ। ਤੇ ਸਾਡਾ ਮਿਸ਼ਨ ਰਜੌਰਾ ਜੀ, ਅਸੀਂ ਅਗਲੇ ਦੋ ਸਾਲ ਦੇ ਵਿੱਚ ਇਸ ਕਲੋਨੀ ਨੂੰ ਬਠਿੰਡੇ ਦੀਆਂ ਸਾਰੀਆਂ ਕਲੋਨੀਆਂ ਨਾਲੋਂ ਬੈਸਟ ਗ੍ਰੀਨ ਕਲੋਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ। ਤੇ ਸਾਰੇ ਹੀ ਲੋਕਾਂ ਨੂੰ, ਸਾਰੇ ਹੀ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੌਦੇ ਲਗਾ ਕੇ ਵਾਤਾਵਰਨ ਨੂੰ ਹਰਿਆ ਭਰਾ ਬਣਾਓ ਜੀ।
ਇਸ ਮੌਕੇ ਕਲੋਨੀ ਨਿਵਾਸੀਆਂ ਨੇ ਇਕੱਠੇ ਹੋ ਕੇ ਚਾਹ ਤੇ ਲੰਗਰ ਦਾ ਆਨੰਦ ਵੀ ਮਾਣਿਆ ਅਤੇ ਸਰਦਾਰ ਬਲਦੇਵ ਸਿੰਘ ਸਰਾਂ ਨੇ ਵਿਸ਼ੇਸ਼ ਤੌਰ ਤੇ ਇੱਕ ਕਵਿਤਾ ਸਾਂਝੀ ਕੀਤੀ।
ਜਿਸ ਤਰ੍ਹਾਂ ਕਿ ਸੁਸ਼ਾਂਤ ਸਿਟੀ ਟੂ ਦੇ ਵਿੱਚ ਰੁੱਖ ਲਗਾਏ ਜਾ ਰਹੇ ਨੇ, ਬੜੀ ਵਧੀਆ ਤੇ ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਸਮਾਜ ਨੂੰ ਸਾਰਿਆਂ ਨੂੰ ਇਹ ਚੀਜ਼ ਫਾਲੋ ਕਰਨੀ ਚਾਹੀਦੀ ਹੈ। ਬਹੁਤ ਦੇਰ ਦੀ ਗੱਲ ਹੈ ਕਿ ਮੈਨੂੰ ਇੱਕ ਅਖਬਾਰ ਦੇ ਵਿੱਚੋਂ ਕੁਲਵੰਤ ਔਜਲਾ ਜੀ ਦੀ ਲਿਖੀ ਹੋਈ ਕਵਿਤਾ ਜਿਹੜੀ ਹੈ, ਉਹ ਮੈਂ ਬੜੀ ਦੇਰ ਤੋਂ ਸਾਂਭ ਕੇ ਰੱਖੀ ਹੈ। ਮੈਨੂੰ ਇਹ ਲੱਗਦਾ ਸੀਗਾ ਕਿ ਸਮਾਜ ਦੇ ਉੱਤੇ ਬਹੁਤ ਜ਼ਿਆਦਾ ਢੁਕਦੀ ਇਹ ਜਿਹੜੀ ਹੈ ਉਹਨਾਂ ਨੇ ਕਵਿਤਾ ਲਿਖੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਹਦੀ ਜਿਹੜੀ ਸ਼ੁਰੂਆਤ ਹੈ, ਉਹ ਤਾਂ ਮੈਂ ਅੱਜ ਕਰ ਰਿਹਾ ਕਿ ਉਹਦੀ ਸ਼ੁਰੂਆਤ ਜਿਹੜੀ ਹੈ ਦਰਖਤਾਂ ਦੀ ਜੋ ਹਾਲਤ ਮਤਲਬ ਆਪਾਂ ਕੀਤੀ ਹੈ ਉਹਦੇ ਬਾਰੇ ਹੈ। ਉਹਦੇ 'ਚ ਹੈ ਕਿ ਬਾਪੂ ਦੇ ਖੇਤਾਂ ਵਿੱਚ ਮੇਰੇ ਹਾਣ ਦੀ ਇੱਕ ਵੀ ਟਾਹਲੀ ਨਹੀਂ ਹੈ। ਬਾਪੂ ਦੇ ਖੇਤਾਂ ਵਿੱਚ ਮੇਰੇ ਹਾਣ ਦੀ ਇੱਕ ਵੀ ਟਾਹਲੀ ਨਹੀਂ ਹੈ, ਪਰ ਖਾਨਾ ਬਦੋਸ਼ ਮਨੁੱਖਾਂ ਲਈ ਕਬਰ ਘਰ ਵਿੱਚ ਵੀ ਥਾਂ ਖਾਲੀ ਨਹੀਂ ਹੈ।
ਕਿੰਨਾ ਖੌਫ ਬੇਖੌਫ ਹੋ ਕੇ ਸੁੱਤਾ ਪਿਆ ਬੈਂਕ ਲਾਕਰਾਂ ਵਿੱਚ ਕਾਲਾ ਧਨ, ਪਰ ਆਮ ਲੋਕਾਂ ਦੇ ਜਾਨ ਮਾਲ ਦੀ ਬੇਸ਼ੱਕ ਰਖਵਾਲੀ ਨਹੀਂ ਹੈ। ਧਰਤੀ ਦੇ ਚੱਪੇ ਚੱਪੇ ਤੇ ਬੀਜ ਕੇ ਜਨਸੰਖਿਆ ਦੀ ਮਾਰੂ ਫਸਲ। ਪਾਰਲੀਮੈਂਟ ਵਿੱਚ ਬਹਿਸ ਹੋ ਰਹੀ ਹੈ ਕਿ ਦੇਸ਼ 'ਚ ਖੁਸ਼ਹਾਲੀ ਨਹੀਂ ਹੈ। ਇੱਕ ਬਟਾ ਚਾਰ ਦੁਨੀਆ ਨੇ ਤਾਂ ਕਰਵਾ ਰੱਖੀ ਹੈ ਬਾਈਪਾਸ ਸਰਜਰੀ। ਇੱਕ ਬਟਾ ਚਾਰ ਦੁਨੀਆ ਨੇ ਤਾਂ ਕਰਵਾ ਰੱਖੀ ਹੈ ਬਾਈਪਾਸ ਸਰਜਰੀ। ਦਿਲ ਕੋਲ ਭਰ ਭਰ ਉਛਲਣ ਲਈ ਕੋਈ ਵੀ ਨਾੜ ਖਾਲੀ ਨਹੀਂ ਹੈ। ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਕਾਤਲ ਅੰਤ ਨੂੰ ਬਰੀ ਹੋ ਜਾਵਣ। ਕਾਨੂੰਨ ਦੀਆਂ ਪੁਸਤਕਾਂ ਵਿੱਚ ਕਾਨੂੰਨ ਹੈ ਪਰ ਜਾਲੀ ਨਹੀਂ ਹੈ। ਰਖਵਾਲੇ ਹੀ ਲੁੱਟੀ ਜਾ ਰਹੇ ਨੇ ਗੁਰੂ ਘਰ ਦੀਆਂ ਗੋਲਕਾਂ। ਰਖਵਾਲੇ ਹੀ ਲੁੱਟੀ ਜਾ ਰਹੇ ਨੇ ਗੁਰੂ ਘਰ ਦੀਆਂ ਗੋਲਕਾਂ। ਕੀ ਹੋਇਆ ਜੇ ਲੁੱਟਣ ਲਈ ਅਹਿਮਦ ਸ਼ਾਹ ਅਬਦਾਲੀ ਨਹੀਂ ਹੈ। ਅਫਸਰਸ਼ਾਹੀ ਨੇ ਕੁਤਰ ਦਿੱਤੀਆਂ ਨੇ ਹੌਲੀ ਹੌਲੀ ਸਭ ਕੁਝ ਦੀਆਂ ਜੜ੍ਹਾਂ। ਅਫਸਰਸ਼ਾਹੀ ਨੇ ਕੁਤਰ ਦਿੱਤੀਆਂ ਨੇ ਹੌਲੀ ਹੌਲੀ ਸਭ ਕੁਝ ਦੀਆਂ ਜੜ੍ਹਾਂ। ਪਰ ਮੈਂ ਮੂਰਖ ਕੋਲ ਇਸ ਬਾਰੇ ਸੋਚਣ ਲਈ ਵਕਤ ਖਾਲੀ ਨਹੀਂ ਹੈ। ਪਰ ਮੈਂ ਮੂਰਖ ਕੋਲ ਇਸ ਬਾਰੇ ਸੋਚਣ ਲਈ ਵਕਤ ਖਾਲੀ ਨਹੀਂ ਹੈ। ਧੰਨਵਾਦ।
ਕਲੋਨੀ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਨੇ ਵੀ ਵਿਸ਼ੇਸ਼ ਉਤਸ਼ਾਹ ਦੇ ਨਾਲ ਇਹ ਬੂਟੇ ਲਾਏ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਦਾ ਅਹਿਦ ਲਿਆ। ਸੋ ਆਓ ਰਲ ਕੇ ਬੂਟੇ ਲਾਈਏ ਤੇ ਕੁਦਰਤ ਦਾ ਧੰਨਵਾਦ ਕਰੀਏ।